ਸ਼੍ਰੋਮਣੀ ਅਕਾਲੀ ਦਲ ਵਾਸਤੇ ਔਰ ਪਰਸਨਲੀ ਦਾਸ ਵਾਸਤੇ ਮੇਰੇ ਪਰਿਵਾਰ ਵਾਸਤੇ ਮਜੀਠਾ ਪਰਿਵਾਰ ਵਾਸਤੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਮਜੂਦ ਮਜੀਠੇ ਦੀ ਸਮੁੱਚੀ ਟੀਮ ਪਰਿਵਾਰ ਵਾਸਤੇ ਇਹ ਬੜਾ ਮਾਣ ਦਾ ਬੜਾ ਇਤਿਹਾਸਿਕ ਦਿਨ ਹੈ ਕਿ ਸਦਾਤ ਸਾਹਿਬ ਸਦਾਤ ਸੁਖਜਿੰਦਰ ਸਾਹਿਬ ਰਾਜ ਸਿੰਘ ਜੀ ਲਾਲੀ ਸਾਹਿਬ ਜਿਨ੍ਹਾਂ ਦਾ ਬੜਾ ਲੰਮਾ politcal ਤਜਰਬਾ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਫੋਰਫਰੰਟ ਤੇ ਹਮੇਸ਼ਾ ਅੱਗੇ ਹੋ ਕੇ ਪੋਲਿਟਿਕਸ ਚ ਲੜਾਈ ਲੜੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਗਏ ਆ। ਔਰ ਮੈਂ ਤੁਹਾਨੂੰ ਸ਼ਾਇਦ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਔਰ ਸ਼ਾਇਦ ਕਿਉਂਕਿ ਅੱਜ ਅਸੀਂ ਬਟਾਲੇ ਇਕੱਠੇ ਹੋਏ ਆ ਸ਼ਾਇਦ ਬਟਾਲਾ ਪ੍ਰੈਸ ਇਸ ਗੱਲ ਦਾ ਦੱਸਾ ਵੀ ਨਹੀਂ ਲਾ ਸਕਦੀ ਕਿ ਲਾਲੀ ਸਾਹਿਬ ਤੇ ਮੈਂ ਅਸੀਂ 25 ਸਾਲ ਇੱਕ ਦੂਜੇ ਨਾਲ ਲੜਾਈ ਲੜਦੇ ਆਏ ਹਾਂ ਮਜੀਠੇ ਹਲਕੇ 'ਚ ਔਰ ਸਾਡੀ ਲੜਾਈ ਐਡੀ ਖਤਰਨਾਕ ਸੀ ਕਿ ਅਸੀਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਦੇ ਸੀ ਅੱਜ ਮੈਂ ਪਹਿਲੀ ਵਾਰੀ ਆ ਭਾਜੀ ਦਾ ਹੱਥ ਮਿਲਾਇਆ ਔਰ ਹਾਲਾਤ ਮਤਲਬ ਐਡੇ ਸਾਡੇ ਆਪਸ 'ਚ ਤਿੱਖੇ ਸਨ ਕਿ ਨਾਜ਼ ਹੀ ਇੱਕ ਦੂਜੇ ਦੇ ਸੁੱਖ 'ਚ ਜਾਈਏ ਵਿਆਦ ਸ਼ਾਤੀ ਦਾ ਪ੍ਰੋਗਰਾਮ ਨਹੀਂ اٹੈਂਡ ਕਰਦੇ ਸਾਂ ਤੇ ਨਾ ਇੱਕ ਦੇ ਕਿਸੇ ਦੇ ਦੁੱਖ ਤੇ ਜਾਈਏ ਮਤਲਬ ਇੰਨਾ ਡਿਫਰੈਂਸ ਆਫ opinion ਹੋ ਗਿਆ ਸੀ ਤੇ ਅਸੀਂ ਕਦੇ ਇੱਕ ਦੂਜੇ ਨਾਲ ਬਹਿ ਕੇ ਦੁਆ ਸਲਾਮ ਵੀ ਨਹੀਂ ਕਰ ਸਕਦੇ ਸਾਂ ਔਰ ਇਹੀ ਹਾਲ ਥੱਲੇ ਤੱਕ ਸਾਡੇ ਵਰਕਰਾਂ ਨੂੰ ਇਹੀ ਹਾਲ ਉਥੇ ਤੱਕ ਸਭ ਨੂੰ ਭੁਗਤਣਾ ਪੈਂਦਾ ਸੀ ਲੜਾਈ ਲੜਦੇ ਸਾਂ 2004 ਦੀ ਪਾਰਲੀਮੈਂਟ ਦੀ ਚੋਣ ਨਾਲੀ ਸਾਹਿਬ ਕਾਂਗਰਸ ਵਾਲ ਮੈਸਰੋਗਨੀ ਅਕਾਲੀ ਦਲ ਵਾਲ 2007 ਦੀ ਚੋਣ ਅਸੀਂ ਇੱਕ ਦੂਜੇ ਦੇ ਖਿਲਾਫ ਬੜੀ ਸ਼ਕਤੀ ਨਾਲ ਲੜੇ ਇਹ ਹਾਲਾਤ ਬਣ ਗਏ ਕਿ ਪਰਚੇ ਵੀ ਦਰਜ ਹੋਏ ਔਰ 2009 ਦੀ ਚੋਣ ਫੇਰ ਇੱਕ ਦੂਜੇ ਦੇ ਖਿਲਾਫ ਪਾਰਲੀਮੈਂਟ ਬਹੁਤ ਠੋਕ ਵਜਾ ਕੇ ਲੜੇ 2012 ਦੀ ਚੋਣ ਔਰ ਤੁਸੀਂ ਇਹਨਾਂ ਦੀ ਪੱਕੜ ਦੇਖ ਲੋ ਹਲਕੇ ਚ ਕੀ ਸੀ 2012 ਚ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਡਿਨਾਈ ਕਰਤੀ ਔਰ ਜੇ ਇਸ ਇਨਸਾਨ ਨੂੰ ਟਿਕਟ ਦਿੱਤੀ ਉਹਦੀ ਜ਼ਮਾਨਤ ਜ਼ਬਤ ਨਹੀਂ ਹੋਈ ਉਹਨੂੰ ਵੋਟ ਹੀ ਮੈਨੂੰ ਲੱਗਦਾ ਮੈਚ 5000 ਰੁਪਏ ਔਰ ਜਦ ਕੇ ਸਿੱਧੀ ਟੱਕਰ ਭਾਜੀ ਲਾਲੀ ਤੇ ਮੇਰੀ ਉਹ ਸ਼ਾਇਦ ਇੰਡੀਪੈਂਡੈਂਟ ਕੈਂਡੀਡੇਟ ਮਜੀਠੇ ਹਲਕੇ ਦੀ ਹਿਸਟਰੀ ਚ ਕੀ ਪੰਜਾਬ ਦੀ ਹਿਸਟਰੀ ਚ ਸ਼ਹਿਦ ਹੀ ਕੋਈ ਇੰਡੀਪੈਂਡੈਂਟ ਕੈਂਡੀਡੇਟ ਇੰਨਾ ਜਿੰਨੀ ਵੋਟ ਉਥੋਂ ਲੈ ਕੇ ਗਿਆ ਫਿਰ 2014 ਚ ਫਿਰ ਅਸੀਂ ਅੰਮਨੇ ਸਾਹਮਨੇ ਭੜੇ ਪਾਰਲੀਮੈਂਟ ਚ 2017 ਚ ਭੜੇ 2019 ਚ ਭੜੇ ਔਰ 2022 ਚ ਭੜੇ ਔਰ ਕੱਲਾ ਇਹ ਨਹੀਂ ਬਲੋਗ ਸੰਮਤੀ ਦੀ ਜਿੰਨੀਆਂ ਚੋਣਾਂ ਆਈਆਂ ਇਹ ਭੜੇ ਸਾਡੇ ਮ्युनਿਸਪਲ ਕਮੇਟੀ ਮਜੀਠਾ ਜਿਹਦੇ ਇਹ ਵੀ ਬਸਨੀਕ ਹੈ ਕਿ ਮੇਰਾ ਵੀ ਪਿੰਡ ਉਹ ਹੈ ਤੁਸੀਂ ਉਹ ਵੇਖ ਲਓ ਕਿ ਕਿਵੇਂ ਉੱਥੇ ਪੜੇ ਔਰ ਲੋਕਾਂ ਦਾ ਹਾਲਾਤ ਕੀ ਬੜਦੇ ਸਨ ਇੱਕੋ ਪਿੰਡ ਦੇ ਦੋ ਲੀਡਰ ਜਦੋਂ ਅੰਨੇ ਸਾਹਮਣੇ ਖੜੋ ਜਾਂਦੇ ਸਨ ਤੇ ਲੋਕਾਂ ਲਈ ਬੜੀ ਮੁਸ਼ਕਲ ਆਉਂਦੀ ਸੀ ਔਰ ਇਹੀ ਮੇਰਾ ਇਹ ਗੱਲ ਤੁਹਾਨੂੰ ਦੱਸਣ ਦਾ ਕਾਰਨ ਇਹ ਹੈ ਕਿ ਜਿਹੜਾ ਇਨਸਾਨ 80 ਵੱਟੀ ਅਸੀਂ ਇੱਕ ਦੂਜੇ ਪਰਿਵਾਰਾਂ ਦੇ ਨਾਲ ਲੜਾਈ ਲੜਦੇ ਸਾਂ ਅੱਜ ਤੁਸੀਂ ਵੇਖੋ ਮੇਰੇ ਲਈ ਕਿੰਨੀ ਖੁਸ਼ਕਿਸਮਤੀ ਹੈ ਮੇਰੀ ਮੈਂ ਸਮਝਦਾ ਯੂ ਕੈਨ ਨਾਟ ਇਵਨ ਇਮੇਜਿਨ ਥੈਟ ਸੱਚ ਐਨ ਹਿਸਟੋਰਿਕ ਮੂਮੈਂਟ ਔਰ ਮੈਂ ਆਪਣੀ ਜ਼ਿੰਦਗੀ ਚ ਨਹੀਂ ਕਦੇ ਸੋਚਿਆ ਸੀ ਕਿ ਮੈਂ ਤੇ ਲਾਲੀ ਜੀ ਕਦੇ ਇਕੱਠੇ ਹੋਵਾਂ ਸਾਨੂੰ ਮੈਂ ਕੋਈ ਗੱਲ ਦਾ ਗੁੱਸਾ ਨਾ ਸਮਝ ਕਰ ਜੇ ਕੋਈ ਗਲਤ ਨਾ ਸਮਝ ਜਾਵੇ ਮਗਰ ਹਾਲਾਤ ਐ ਸੀ ਕਿ ਅਸੀਂ ਇੱਕ ਦੂਜੇ ਦੇ ਨਿਆਣਿਆਂ ਦੇ ਵਿਆਹਾਂ ਤੇ ਜਾਂ ਸੁਖ ਦੁਖ ਚ ਵੀ ਸ਼ਾਇਦ ਇਕੱਠੇ ਕਦੇ ਹੋਣ ਦਾ ਸੁਪਨਾ ਨਹੀਂ ਲੈਂਦੇ ਸੀ ਔਰ ਲੜਾਈ ਐਡੀ ਤਿੱਖੀ ਸੀ ਕਿ ਜਿੱਥੇ ਵੀ ਮੇਰੇ ਖਿਲਾਫ ਮੋਰਚਾ ਪਾਰਟੀ ਲਾਉਣ ਨੂੰ ਕਹਿੰਦੀ ਸੀ ਲਾਲੀ ਜੀ ਸਭ ਤੋਂ ਅੱਗੇ ਜਾ ਕੇ ਮੇਰੇ ਉਲਟ ਮੋਰਚਾ ਲਾਉਂਦੇ ਸਨ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਏ ਕਾਂਗਰਸ ਦੇ ਨੈਸ਼ਨਲ ਸਪੋਕਸਪਰਸਨ ਰਹਾ ਕਾਂਗਰਸ ਦੇ ਵੱਖ-ਵੱਖ ਕਹੋਦੇ ਹਤੇ ਔਰ ਜਦ ਜਦ ਸਰਕਾਰ ਕਾਂਗਰਸ ਦੀ ਬਣੀ ਹੈ ਇਹਨਾਂ ਨੂੰ ਚੇਅਰਮੈਨੀ ਨਾਲ ਕਾਂਗਰਸ ਨੇ ਨਵਾਜਿਆ ਔਰ ਮੈਂ ਆਹ ਫੋਟੋ ਜਿਹੜੀ ਤੁਹਾਨੂੰ ਜਨਤਕ ਕਰਨਾ ਚਾਹੁੰਨਾ ਕਿ ਤੁਸੀਂ ਇਹਨਾਂ ਦੀ ਇਹ ਗੱਲ ਦੇਖ ਲਓ ਕਿ ਇਹਨਾਂ ਦੀ ਸਤਕਾਰ ਕਿੰਨਾ ਸੀ ਕਿ ਜਦੋਂ ਇਹ ਕਾਂਗਰਸ ਪਾਰਟੀ 'ਚ ਸਨ ਇਹਨਾਂ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਮੇਰੇ ਖਿਲਾਫ ਇਹਨਾਂ ਨੇ ਇਹ ਆਪ ਦਾ ਸਰਵੇ ਕਰਾਇਆ ਔਰ ਸਰਵੇ ਕਰਾਉਣ ਤੋਂ ਬਾਅਦ ਇਸ ਨਤੀਜੇ ਤੇ ਆਮ ਆਦਮੀ ਪਾਰਟੀ ਪੁੱਛੀ ਕਿ ਜੇ ਕੋਈ ਵਿਕਰਮ ਸੋਮਜੀਤ ਜੀ ਇਹਨੂੰ ਇਮਾਨਦਾਰੀ ਨਾਲ ਸਹੀ ਟੱਕਰ ਦੇ ਸਕਦਾ ਤੇ ਉਹ ਲਾਲੀ ਮਜੀਠਾ ਜੀ ਨੇ ਕਿਉਂਕਿ ਜਿਨ੍ਹਾਂ ਨੇ ਬੜੀ ਹਿੰਮਤ ਨਾਲ ਇਮਾਨਦਾਰੀ ਨਾਲ ਲੋਕਾਂ ਦੀ ਇਹ ਪਾਰਟੀ ਦੇ ਆਪ ਦੇ ਵਰਕਰਾਂ ਦੀ ਲੜਾਈ ਲੜੀ ਔਰ ਆ ਤਸਵੀਰ ਹੈ ਜੀ ਉਹ ਆ ਵੇਖ ਲੋ ਕੇਜਰੀਵਾਲ ਸਾਹਿਬ ਨੇ ਨਾ ਕੇਵਲ ਇਹਨਾਂ ਦੀ ਮਿੰਤਾ ਕੀਤੀ ਆ ਮਗਰ 44 ਸਾਲ ਔਰ ਆਲਮੋਸਟ 44 ਇਅਰ ਜੀ ਕਾਂਗਰਸ ਪਾਰਟੀ 'ਚ ਤੁਸੀਂ ਰਹੇ ਕਾਂਗਰਸ ਪਾਰਟੀ 'ਚ ਇਹਨਾਂ ਨੇ ਸੇਵਾ ਨਿਭਾਈਆਂ ਔਰ ਇਹਨਾਂ ਨੂੰ ਇਹ ਗੱਲ ਕਹਿ ਕੇ ਬਿਫੋਰ ਜੁਆਇਨਿੰਗ ਇਹਨਾਂ ਦੀ ਮੈਂ ਕਾਬਲੀਅਤ ਤੇ ਇੰਪੋਰਟੈਂਸ ਦੀ ਗੱਲ ਕਰਦਾ ਕਿ ਬਿਫੋਰ ਜੁਆਇਨਿੰਗ ਇਹਨਾਂ ਨੂੰ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਗੇ ਹੁਣ ਮੈਂ ਦੂਜੀ ਵੀਡੀਓ ਵਿਖਾਉਣਾ ਚਾਹੁੰਦਾ ਕਿ ਇਹਨਾਂ ਨੂੰ ਸਰੋਪਾ ਕਿਹਨੇ ਪਾਇਆ ਜੁਆਇਨਿੰਗ ਜਦੋਂ ਕਰਾਈ ਹੈ ਪੰਜਾਬ ਦੇ ਦੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਭਗਵੰਤ ਮਾਨ ਮੌਜੂਦਾ ਚੀਫ ਮਿਨਿਸਟਰ ਸਾਹਿਬ Ha söyleyö di dövme. Orç. Çettası. Karneye jankarı ki. Ama hep parti de prevarde bize. Yani ki, kahşikciyim tam. Kahşikciyim de siyasi. Şamalılar ne? Haroja mı? विश्वास लोगों का आम आदमी पार्टी के उस सिलसिले अस इतने बुलाया दो जी लगभग पहले तो जानते हो श्री अली मजिठिया जी ਬੜਾ ਧਿਆਨ ਨਾਲ ਸੁਣੋ ਜੀ ਉਹਨੂੰ ਆ ਗਿਆ ਘਰ ਤੋਂ ਪੱਟ ਕੇ ਇਸਕੋ ਪੱਕੀ ਲੜੀ ਹੈ ਅਰ ਇਹਨਾਂ ਨੇ ਬਹੁਤ ਵੱਡਾ ਰੰਗ ਕੀਤਾ ਉਹਨਾਂ ਕੀਤਾ ਬਹੁਤ ਵੱਡੀ ਜੰਗ ਕੀਤੀ ਉਹਨਾਂ ਨਾਲ ਤੇਨਾਂ ਨੇ ਭਾਰੀ ਮਨ ਆਜਿਮਾ ਜੁਕੀ ਜਿਹੜਾ ਇਹ ਕੋਸ਼ਿਸ਼ ਕਰਾਉਂਦਾ ਹੈ ਇਹ ਚੰਗਾ ਨਹੀਂ ਬੋਲਤੇ ਤੁਸੀਂ ਸਾਰੇ ਜਾਣਦੇ ਹੋ ਸਾਡੇ ਹਾਜੀ ਦੇ ਸੀ ਸਾਰੇ ਮਤਲਬ ਇਹ ਮੈਂ ਵੀਡੀਓ ਤੁਹਾਨੂੰ ਸੈਂਡ ਕਰੂੰ ਕਿ ਮੌਜੂਦਾ ਚੀਫ ਮਿਨਿਸਟਰ ਨੇ ਆਪ ਇਹ ਗੱਲ ਮੰਨੀ ਭਗਵੰਤਬਾਨ ਨੇ ਕਿ ਲਾਲੀ ਮਜੀਠਾ ਸਾਹਿਬ ਨੇ ਬੜੀ ਵੱਡੀ ਜੰਗ ਲੜੀ ਹੈ ਔਰ ਇਸ ਦਿਨ ਜਿਸ ਦਿਨ ਇਹ ਜੁਆਇਨਿੰਗ ਹੁੰਦੀ ਹੈ ਜਨਵਰੀ 2022 ਆਈ ਥਿੰਕ ਇਟ ਵਾਸ ਫਸਟ ਟੌਪ ਜੈਨਜੀ ਨਵੇਂ ਸਾਲ ਦਾ ਪਹਿਲਾ ਫੈਸਲਾ ਆਮ ਆਦਮੀ ਪਾਰਟੀ ਦਾ ਲਾਲੀ ਮਜੀਠਾ ਸਾਹਿਬ ਨੂੰ ਜੁਆਇਨ ਕਰਾਉਣਾ ਔਰ ਜਿਹੜੇ ਕੈਬਨਿਟ ਦੇ ਮਨਿਸਟਰ ਨੇ ਡਾਕਟਰ ਬਲਜੀਤ ਕੌਰ ਇਹਨਾਂ ਦੋਵਾਂ ਦੀ ਜੁਆਇਨਿੰਗ ਇਕੱਠੀ ਹੋਈ ਸੀ ਸੋ ਮੈਂ ਇਹ ਗੱਲ ਤਾਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਇਹ ਸਮਝ ਸਕਦੇ ਹੋ ਮਹਿਸੂਸ ਕਰ ਸਕਦੇ ਹੋ ਕਿ ਮੇਰੇ ਲਈ ਪਰਸਨਲੀ ਔਰ ਅੱਜ ਜੋਸ਼ੀ ਸਾਹਿਬ ਵੀ ਆਏ ਆ ਸਾਡੇ ਦੋਵਾਂ ਲਈ ਪਰਸਨਲੀ ਇਹ ਕਿੱਡਾ ਮਾਨ ਔਰ ਇੱਕ ਵਾਲਾ ਦੇਣਾ ਔਰ ਇਤਿਹਾਸਿਕ ਦੇਣਾ ਆਈ ਐਮ ਫੀਲਿੰਗ ਸੋ ਹੈਪੀ ਐਂਡ ਸੋ ਪ੍ਰਾਊਡ ਆਫ ਦਾ ਫੈਕਟ ਕਿ ਜਿਹੜੇ ਦੋ ਅਸੀਂ ਇੰਡੀਵਿਜੂਅਲਸ ਅਡਲਟਸ ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ ਸੀ ਅੱਜ ਰੱਬ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ ਸਦਕਾ ਗੁਰੂ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਦੋਵੇਂ ਇਕੱਠੇ ਹੋਏ ਆ ਸਤਿਕਾਰਯੋਗ ਸਾਡੇ ਭੈਣ ਜੀ ਡਾਕਟਰ ਸਤੇਦਰ ਕੋਰ ਗਿਲਚਾ ਜਿਹੜੇ ਉਹਨਾਂ ਦੇ ਧਰਮ ਪਤਰੀਆਂ ਜਿਨ੍ਹਾਂ ਨੇ ਆਪ ਬਹੁਤ ਵੱਡੀਆਂ ਸੇਵਾਵਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਵਾਸਤੇ ਹਲਕੇ ਮਜੀਠੇ ਚ ਜਨਪਾਇਆਂ ਨੇ ਜੱਜ ਜੱਤ ਲਾਲੀ ਸਾਹਿਬ ਐਬਸੈਂਟ ਰਹਿੰਦੇ ਸਨ ਹਮੇਸ਼ਾ ਉੱਥੇ ਹਾਜ਼ਰ ਰਹਿੰਦੇ ਸਨ ਸਾਡੇ ਉਹਨਾਂ ਦੇ ਲੜਕੇ ਅਵਲਮੀਤ ਸਿੰਘ ਜੀ ਜਸਮੀਤ ਸਿੰਘ ਜੀ ਦਲੇਰ ਸਿੰਘ ਜੀ ਹੋਰ ਸਾਥੀ ਸਹਿਬਾਨ ਅੱਜ ਤਾਂ ਟ੍ਰੇਲਰ ਹੀ ਹੈ ਮੈਂ ਸਮਝਦਾ ਉਹਨਾਂ ਵਾਲੇ ਸਮੇਂ 'ਚ ਜੋ ਝਟਕਾ ਜੋ ਮੈਂ ਸਮਝਦਾ ਕਿ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਊਗਾ ਉਹ ਤੁਸੀਂ ਆਉਣ ਵਾਲਾ ਸਮਾਂ ਹੀ ਇਸ ਗੱਲ ਦਾ ਅੰਦਾਜ਼ਾ ਔਰ ਸਹੀ ਤਸਵੀਰ ਪੇਸ਼ ਕਰੂਗਾ ਲਗਰ ਮੈਂ ਅਗਲੀ ਗੱਲ ਕਰਾਂ ਵਿਕੋ ਲਾਲੀ ਜੀ ਮੈਂ ਸਭ ਤੋਂ ਪਹਿਲਾਂ ਜੀ ਜਨਤਕ ਤੌਰ ਤੇ ਆਈ ਐਮ ਯੋਰ 扬ਗਰ ਬ੍ਰਦਰ ਮੈਂ ਦੋਵੇਂ ਤੁਹਾਡੇ ਗੋਦੀ ਹੱਥ ਲਾ ਕੇ ਤੁਹਾਡੇ ਤੋਂ ਮਾਫੀ ਮੰਗਦਾ ਜੇ ਮੈਂ ਕਦੇ ਵੀ ਛੋਟੀ ਸ਼ਾਨ ਦੇ ਖਿਲਾਫ ਕੋਈ ਗੱਲ ਵੱਧ ਘਟ ਗਈ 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 ਹੋਵੇ ਆਈ ਸਿੰਸੇਅਰਲੀ ਅਪੋਲੋਜਾਈਜ਼ ਐਂਡ ਹੋਪ ਤੁਸੀਂ ਮੈਨੂੰ ਜਰੂਰ ਮਾਫ ਕਰੋਗਾ ਮੈਂ ਭੈਣ ਜੀ ਕੋਲੋਂ ਵੀ ਸਾਡੇ ਸਤਿਕਾਰਯੋਗ ਨੇ ਔਰ ਮੇਰੇ ਵਾਈਫ ਵੈਸੇ 체ਤੀ ਕਿਤੇ ਇਹ ਆਪਦੇ ਕੰਮ ਨਾਲ ਹੀ ਮਤਲਬ ਰੱਖਦੇ ਲੋਕਾਂ ਤਾਂ ਕਿ ਅੱਜ ਇਹ ਵੀ ਇੰਨੇ ਖੁਸ਼ ਹੋਏ ਔਰ ਮੈਂ ਆਈ ਵਿਲ ਗਿਵ ਹਰ ਦਾ 빅 ਕ੍ਰੈਡਿਟ ਬਿਕੋਜ਼ ਇੱਕ ਦਿਨ ਸੜਕ ਦਾ ਉਦਘਾਟਨ ਸੀ ਸਾਡੇ ਮਜੀਠੇ ਚ ਜਿਹੜੀ ਬੜੀ ਲੰਮੀ ਸਮੇਂ ਤੋਂ ਮੰਗ ਸੀ ਉਹ ਉਦਘਾਟਨ ਤੇ ਆ ਆਦਮੀ ਪਾਰਟੀ ਵੱਲੋਂ ਕੈਬਨਿਟ ਮਿਨਿਸਟਰ ਸਾਹਿਬ ਆਏ ਸਨ ਕਿਉਂਕਿ ਵਿਧਾਨ ਸਭਾ ਚ ਅਸੀਂ ਉਹਨਾਂ ਨੂੰ ਇਸ ਮੁੱਦੇ ਤੇ ਘੇਰਿਆ ਸੀ ਉਦੋਂ ਲਾਲੀ ਜੀ ਤੇ ਭੈਣ ਜੀ ਡਾਕਟਰ ਸਾਹਿਬ ਵੀ ਉਥੇ ਆਏ ਸਨ ਉਸ ਵੇਲੇ ਇਟਸ ਦ ਫਰਸਟ ਟਾਈਮ ਵੈਨ ਦੇ ਮੈਟ ਮੇਰੇ ਵਾਈਫ ਨੂੰ ਮਿਲੇ ਤੇ ਉਹਨਾਂ ਨੂੰ ਬਲੇਸਿੰਗਸ ਦਿੱਤੀਆਂ ਔਰ ਅੱਜ ਮੈਨੂੰ ਖੁਸ਼ੀ ਹੈ ਕਿ ਉਹ ਬਲੇਸਿੰਗਸ ਹੈਵ ਟਰਨਡ ਇਨਟੂ ਬਲੇਸਿੰਗਸ ਫੋਰ ਮਜੀਠਾ ਕਿ ਉਹ ਇਨਸਾਨ ਜਿਨ੍ਹਾਂ ਦੀ ਜਿਨ੍ਹਾਂ ਕਰਕੇ ਅੱਜ ਇਹਨਾਂ ਦੇ ਭਾਈ ਸਾਹਿਬ ਮੋਕਾ ਪ੍ਰਸਤੀਤੀ ਮੈਂ ਥੋੜੀ ਗੱਲ ਕਰਨਾ ਤਾਂ ਮੈਂ ਆਪ ਦੀ ਗੱਲ ਕੀਤੀ ਜਿਹੜੇ ਆਉਣ ਆਮ ਆਦਮੀ ਪਾਰਟੀ ਦੇ ਇੰਚਾਰਜ ਬਣੇ ਨੇ ਉਹ ਪਹਿਲਾਂ ਕਾਂਗਰਸ ਦੇ ਕੈਂਡੀਡੇਟ ਸਨ ਉਹਨਾਂ ਨੇ ਟਿੱਲ ਦਾ ਜ਼ੋਰ ਲਾਤਾ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ ਅੱਜ ਉਹ ਮੋਕਾ ਪ੍ਰਸਤੀ ਵੇਖ ਲੋ ਮੌਕੇ ਦੀ ਨਜ਼ਾਕਤ ਵੇਖ ਲੋ ਕਿ ਜਿਹੜੀ ਉਹਨਾਂ ਦੀ ਪਛਾਣ ਸਰਦਾਰ ਜੱਗਾ ਜੀ ਦੀ ਇਹ ਹੈ ਕਿ ਉਹ ਲਾਲੀ ਭਾਜੀ ਦੇ ਭਾਈ ਸਾਹਿਬ ਨੇ ਉਹੀ ਪਹਾਨਾ ਉਹ ਤੋਂ ਅੱਗੇ ਪਿੱਛੇ ਕੱਕਣੀ ਆ। ਮਤਲਬ ਜੇ ਇਸ ਲਾਲੀ ਭਾਜੀ ਨੇ ਆਪ ਦੇ ਸਮੁੱਚੇ ਪਰਿਵਾਰ ਨੂੰ ਮੈਂ ਕਹਿੰਦਾ ਜੀ ਫਰਸ਼ ਤੋਂ ਚੋਕ ਕੇ ਅਰਸ਼ ਤੱਕ ਲੈ ਕੇ ਗਏ ਉਹਨਾਂ ਨੂੰ ਇਸ ਕਾਬਲ ਬਣਾਤਾ ਕਿ ਕਿਸੇ ਨੂੰ ਯੁੱਧ 'ਚ ਵੱਡੀ ਨੁਮਾਇੰਦਗੀ ਮਿਲੀ ਔਰ ਇਹਨਾਂ ਦੀ ਬਤੌਲਤ ਹੀ ਮੈਂ ਸਮਝਦਾ ਜੇ ਸ਼ਿਫਟ ਨਾ ਕਰਦੇ ਤੇ ਭਰਾ ਦੀ ਕਿਥੇ ਕਾਂਗਰਸ 'ਚ ਵਾਰੀ ਆਉਣੀ ਸੀ ਜੇ ਭਾਈ ਤੁਹਾਡੇ ਗਿੰਤੀ ਮਿੰਤੀ ਕਿਥੇ ਪਈ ਇਸ ਇਨਸਾਨ ਕਰਕੇ ਪਈ ਕਿਉਂਕਿ ਇਹ ਫੋਰ 프ਰੰਟ ਤੇ ਬੜੀ ਇਮਾਨਦਾਰੀ ਨਾਲ ਵਿਦਿਆਨਦਾਰੀ ਨਾਲ ਇਹਨਾਂ ਨੇ ਲੜਾਈ ਲੜੀ ਸੋ ਯੂ ਕੈਨ ਵੈਲ ਇਮੇਜਿਨ ਇਹੋ ਪਰਿਵਾਰ ਲਾਲੀ ਜੀ ਦਾ ਉਹ 100 ਵਾਰੀ ਕੁਝ ਕਵੇ ਕਿ ਵਿਰੋਧੀਆਂ ਦਾ ਤਾਂ ਕੰਮ ਹੀ ਹੁੰਦਾ ਜੀ ਨਹੀਂ ਜੀ ਫਲਾੜੇ ਦੇ ਪੱਲੇ ਕੁਝ ਨਹੀਂ ਜੀ ਢਿੰਗੜੇ ਦੇ ਪੱਲੇ ਕੁਝ ਨਹੀਂ ਉਹ ਤਾਂ ਕਹਿਣਾ ਹੀ ਹੈ ਜਦੋਂ ਤੱਕ ਤਾਂ ਲਾਲੀ ਜੀ ਇਲੈਕਸ਼ਨ ਲੜਦੇ ਸੀ ਇਹ ਪਾਰਟੀਆਂ ਘਰ ਕੋ ਸੱਦ ਕੇ ਟਿਕਟ ਨਹੀਂ ਲੈਣ ਜਾਂਦੇ ਸੀ ਘਰ ਆ ਕੇ ਕਾਂਗਰਸ ਇਹਨਾਂ ਨੂੰ ਟਿਕਟ ਦੇ ਕੇ ਜਾਂਦੀ ਸੀ ਆਮ ਆਦਮੀ ਪਾਰਟੀ ਦੀ ਮੈਂ ਉਹ ਤਸਵੀਰ ਸਾਂਝੀ ਕਰਤੀ ਵੀਡੀਓ ਸਾਂਝੀ ਕਰਤੀ ਜਿੱਥੇ ਆ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਇਹਨਾਂ ਨੂੰ ਘਰੇ ਲੈ ਕੇ ਘਰੋਂ ਲੈ ਕੇ ਗਏ ਸੋ ਉਹ ਇਨਸਾਨ ਜਿਨੇ ਇੱਡੀ ਵੱਡੀ ਸੇਵਾ ਕੀਤੀ ਹੋਵੇ ਔਰ ਮੈਂ ਸਮਝਦਾ ਮੇਰੇ ਵਾਸਤੇ ਜੋਸ਼ੀ ਸਾਹਿਬ ਲਈ ਤਾਂ ਬੜੀ ਖੁਸ਼ਕਿਸਮਤੀ ਹੈ ਇਹ ਜੋਸ਼ੀ ਸਾਹਿਬ ਦੀ ਮੈਂਬਰ ਪਾਰਲੀਮੈਂਟ ਦੀ ਚੋਣ ਚੱਲ ਰਹੀ ਹੈ ਐਨ ਹੀ ਸਿਕਿਉਰਡ ਮੋਟਨ 35000 ਵੋਟਸ ਆਈ ਥਿੰਕ ਇਸ ਲਈ ਜਿਹੜਾ ਇਹ ਇਲੈਕਸ਼ਨ ਹੋਈ ਹੈ ਬੜੇ ਵੱਡੇ ਪਦਰ ਤੇ ਦੂਜੇ ਨੰਬਰ ਤੇ ਇਹੀ ਸਨ ਔਰ ਵੇਖੋ ਰਾਤੋਂ ਰਾਤ ਜਿਹੜੀ ਆਮ ਆਦਮੀ ਪਾਰਟੀ ਮਜੀਠੇ ਹਲਕੇ ਤੇ ਖਤਮ ਸੀ ਇਹਨਾਂ ਨੇ ਉਹਨਾਂ ਨੂੰ ਰਾਤੋਂ ਰਾਤ ਇੰਨੀ ਵੋਟ ਸ਼ੇਅਰ ਦਿੱਤਾ ਇਟ ਇਜ਼ ਬਿਕੋਜ਼ ਆਫ ਦਿਸ ਜੈਂਟਲਮੈਨ ਨਾਲੀ ਜੀ ਅੱਜ ਉਹਨਾਂ ਦੀ ਜੋਸ਼ੀ ਸਾਹਿਬ ਦੀ ਚੋਣ ਮੈਂ ਮੱਚ ਔਰ ਇਹ ਵੀ ਮਹਿਸੂਸ ਕਰਦੇ ਕਿ ਹਿੰਦੂ ਸਿੱਖ ਇਕਤਾ ਭਾਈਚਾਰਕ ਸਾਂਝ ਔਰ ਕਿਸਾਨਾਂ ਵਾਸਤੇ ਖੇਤ ਮਜ਼ਦੂਰਾਂ ਵਾਸਤੇ ਜੇ ਕਿਸੇ ਇਨਸਾਨ ਨੇ ਪਾਜ ਪਾ ਛੱਟ ਕੇ ਆਵਾਜ਼ ਬੁਲੰਦ ਕੀਤੀ ਹੈ ਇਹ ਹਨਲ ਜੋਸ਼ੀ ਜੀ ਨੇ ਅੱਜ ਉਹ ਵੀ ਇਹਨਾਂ ਨੂੰ ਪਾਰਟੀ ਚ ਸ਼ਾਮਲ ਕਰਨ ਵਾਸਤੇ ਆਏ ਹੈ ਮੇਰਾ ਇਹ ਮੰਨਣਾ ਹੈ ਕਿ ਸਾਡੀ ਪਾਰਟੀ ਵਾਸਤੇ ਸਾਡੇ ਵੱਡੇ ਪਰਿਵਾਰ ਮਜੀਠੇ ਹਲਕੇ ਵਾਸਤੇ ਇਹ بڑا ਹੀ ਮਾਨ ਦਾ ਦਿਨ ਹੈ ਕਿ ਅੱਜ ਦੋ ਵੱਡੇ ਵਿਰੋਧੀ ਆਪਣੀਆਂ ਸਾਰੀਆਂ ਡਿਫਰੈਂਸੇਸ ਛੱਡ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਇਹ ਪਵਿੱਤਰ ਧਰਤੀ ਔਰ ਮਜੀਠੇ ਦੇ ਵਿਕਾਸ ਤੇ ਭਲੇ ਵਾਸਤੇ ਹੱਕ ਸੱਚ ਦੀ ਲੜਾਈ ਵਾਸਤੇ ਵੀ ਇਹ ਬੋਥ ਜੁਆਇੰਟ ਹੈਂਡਸ ਐਂਡ ਕਮ ਟੂਗੇਦਰ ਤੋ ਮੇਰੇ ਲਈ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਔਰ ਮੈਂ ਭੈਣਜੀ ਦਾ ਔਰ ਸਤਿਕਾਰਯੋਗ ਪਾਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਆਏ ਆਪ ਨੇਵਰ ਬੀਨ ਸੋ ਹੈਪੀ ਪਾਜੀ ਮਤਲਬ ਮੇਰੇ ਤਾਂ ਸੁਪਨਾ ਵੀ ਨਹੀਂ ਸੀ ਐਵੇਂ ਆਵਾ ਕਈ ਸੁਪਨੇ ਲੈਂਦੇ ਨਾ ਪਰ ਸੁਪਨਾ ਵੀ ਨਹੀਂ ਲਿਆ ਸੀ ਕਿ ਤੁਸੀਂ ਸਾਡੇ ਨਾਲ ਆ ਜਾਓ ਤੋ ਬੜੀ ਮਾਣ ਦੀ ਗੱਲ ਹੈ ਤੁਸੀਂ ਆਏ ਹੋ ਗੁਰੂ ਕਿਰਪਾ ਕਰੇ ਕਿ ਅਸੀਂ ਦੋਵੇਂ ਭਰਾ ਰਲ ਕੇ ਮਜੀਠੇ ਦੇ ਆਵਾਜ਼ ਵੀ ਬੁਲੰਦ ਕਰੀਏ ਵਜੀਠੇ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਵੀ ਲੜੀਆ ਔਰ ਅੱਜ ਮੈਂ ਇੱਥੇ ਬਹਿ ਕੇ ਜਿਨ੍ਹਾਂ ਨੇ ਵੀ ਲਾਲੀ பாਜੀ ਦੀ ਮਦਦ ਕੀਤੀ ਆ ਅੱਜ ਜਦ ਮੈਂ ਲਾਲੀ பாਜੀ ਕੋਲੋਂ ਮਾਫੀ ਮੰਗਦਾ ਨਾ ਮੈਂ ਉਹਨਾਂ ਸਾਰੇ ਵੀਰਾਂ ਭਰਾਵਾਂ ਕੋਲੋਂ ਜਿਹੜੇ ਚੇਅਰਮੈਨ ਸਹਿਬਾਨ ਪੰਜ ਸਰਪੰਚ ਸਹਿਬਾਨ ਵਰਕਰ ਸਹਿਬਾਨ ਜੇ ਮੇਰੇ ਕੋਲੋਂ ਕੋਈ ਗਲਤੀ ਉਹਨਾਂ ਦੀ ਸ਼ਾਨ ਦੇ ਖਿਲਾਫ ਹੋਈ ਹੋਵੇ ਜਾਨੇ ਅਣਜਾਨੇ ਚ ਹੋਈ ਹੋਵੇ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਔਰ ਆਸ ਕਰਦਾ ਉਮੀਦ ਕਰਦਾ ਕਿ ਤੁਸੀਂ ਆਪਦੇ ਛੋਟੇ ਵੀਰ ਨੂੰ ਪਰ ਅਨੂ ਮਾਫ ਜਰੂਰੀ ਬੇਨਤੀ ਕਰਦਿਆਂ ਜੀ ਉਹ ਬਰਨਲ ਬਰਲਨ ਵੋਲਟ ਤੇ ਟੀਸੀ ਨਾ ਜੀ ਤਾਂ ਜੋ ਹੀ ਹਾਲ ਸਮਝ ਲੋ ਇਹ ਸਮਝੋ ਬਾਗਾ ਬੈਟਰੀ ਖੁੱਲ ਗਿਆ ਮਤਲਬ ਮੈਂ ਮੋਟੀ ਪੰਜਾਬੀ ਜਟਪੀ ਪਹਾੜਾ ਤੇ ਦਾਦਾ ਜਿਵੇਂ ਬਾਡਰ ਤੋਂ ਨੀ ਨਾ ਕੋ ਟੱਪ ਕੇ ਜਾ ਸਕਦਾ ਸੀ ਸਾਡਾ ਉਹ ਹਾਲ ਸੀ ਨਾ ਇਹਨਾਂ ਦਾ ਬੰਦਾ ਬਾਡਰ ਟੱਪ ਕੇ ਆਏ ਨੂੰ ਆਵੇ ਨਾ ਮੇਰਾ ਉਹ ਨੂ ਜਾਵੇ ਫਿਰ ਔਰ ਇਹਨਾਂ ਨੇ ਮੇਰੇ ਕੇਸਸ ਤੇ ਜਾਂ ਕੋਈ ਹਾਈ ਕੋਰਟ ਤੱਕ ਇੱਕ ਦੂਜੇ ਦੇ ਖਿਲਾਫ ਪੇਰਵਾਈ ਕਰਤੀ ਹੈ ਮਤਲਬ ਤੁਸੀਂ ਵੈਲ ਇਮੇਜਨ ਅਸਲ ਜਨਾਬ ਤੁਹਾਨੂੰ ਮੈਂ ਦੱਸ ਸਕੇ ਵੀ ਸ਼ਾਇਦ ਦੱਸ ਨਹੀਂ ਸਕਦਾ ਕਿ ਕਿੰਨੀ ਲੋਕ ਤਾਂ ਹੈ ਨੇਰ ਕੋ ਵੀ ਜਿਆਦਾ ਸੀ ਤੁਹਾਡਾ ਪੋਲਿਟੀਕਲ ਰੈਗੂਲੇਟਰ ਕੋ ਵੀ ਜਿਆਦਾ ਮੈਂ ਕਹਾਂ ਜੀ ਪੋਲਿਟੀਕਲ ਪਰਸਨਲ ਤੁਸੀਂ ਉਹਨੂੰ ਜੋ ਮਰਜ਼ੀ ਕਹਿ ਦਿਓ جنونی پارٹی ਪਿੱਛੇ ਪਰ ਪਾਰਟੀ ਨੇ ਯੂਜ਼ਰ ਮਿਸਯੂਜ਼ ਕੀਤਾ ਮਤਲਬ ਇਹਨਾਂ ਨੂੰ ਕਹਿ ਕਹਿ ਕੇ ਸਾਨੂੰ ਕਹਿ ਕਹਿ ਕੇ ਮਤਲਬ ਚਲੋ ਹਾਲਾਤੇ ਬੜਦੇ ਨੇ ਮਗਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਅੱਜ ਭਗਵੰਤ ਮਾਨ ਨੂੰ ਕਿ ਤੂੰ ਕਿੱਡਾ ਗ ਬੇਸ਼ਰਮ ਐ ਇਹ ਤਾਂ ਤੇਰੀ ਬੇਟੀ ਨੇ ਵੀ ਦੱਸਤਾ ਤੇਰੀ ਹਰਕਤਾਂ ਨੇ ਦੱਸਤਾ ਜਿਹੜੀਆਂ ਤੂੰ ਮਾਵਾ ਦੀ ਝੂਠੀਆਂ ਸੌਮਾ ਖਾਵੇ ਇੱਕ ਬੰਦੇ ਦਾ ਐਡਾ ਵੱਡਾ ਲੀਡਰ ਹੋਵੇ ਮਾਜੇ ਦਾ ਕਰਦਾਰ ਵਾਲਾ ਲੀਡਰ ਹੋਵੇ ਅੱਜ ਜਸਟ ਬਿਕੋਜ਼ ਹੀ ਫੈਲ ਇਲ ਇਹਨਾਂ ਦੀ ਬਾਈਪਾਸ ਸਰਜਰੀ ਹੋਈ ਬੈਕ ਦੀ ਸਰਜਰੀ ਹੋਈ ਪਾਰਟੀਆਂ ਦਾ ਕੰਮ ਹੈ ਵਰਕਰਾਂ ਨਾਲ ਹਮਦਰਦੀ ਕਰਨਾ ਖਲੋਣਾ ਜੇ ਪਾਰਟੀ ਵਰਕਰ ਦੇ ਇਹ ਜੇ ਲੀਡਰ ਨਾਲ ਨਹੀਂ ਖਲੋ ਸਕਦੇ ਤੇ ਤੁਸੀਂ ਆਸ ਰੱਖਦੇ ਹੋ ਉਮੀਦ ਰੱਖਦੇ ਹੋ ਆਮ ਆਦਮੀ ਪਾਰਟੀ ਦੇ ਵਾਲੰਟਰੀਓ ਕਿ ਇਹ ਭਗਵੰਤ ਮਾਨ ਜੀ ਆਪ ਦੀ ਬੇਟੀ ਦਾ ਨਹੀਂ ਹੋਇਆ ਸਿਰਤ ਦਾ ਮਾਂ ਦਾ ਨਹੀਂ ਹੋਇਆ ਤੀ ਕਿਤੇ ਥੋੜਾ ਪੜ ਗੂ ਇਸ ਲਈ ਜੇ ਇਸ ਇਨਸਾਨ ਦੇ ਮੈਂ ਤਾਂ ਉਹਦਾ ਹੀ ਤਲਵਾਦ ਕਰਦਾ ਕਿ ਜੇ ਤੂੰ ਐਡੀ ਬੇਸ਼ਰਮੀ ਨਾ ਕਰਦਾ ਕਿਥੇ ਇਹਨਾਂ ਦੇ ਮਾਨ ਸਤਕਾਰ ਬਾਹਰ ਰੱਖਦਾ ਇੱਜ਼ਤ ਮਾਨ ਰੱਖਦਾ ਐਨਸ਼ਰ ਯੂਜ਼ ਐਂਡ ਅਬਿਊਜ਼ ਯੂਜ਼ ਐਂਡ ਥਰੋ ਵਾਲੀ ਰੀਤੀ ਜੋ ਤੂੰ ਪਰਿਵਾਰ ਚ ਵੀ ਵਰਤੀ ਆ ਪੰਜਾਬ ਚ ਵੀ ਵਰਤੀ ਆ ਲੋਕਾਂ ਪਰਤੇ ਵੀ ਵਰਤੀ ਆ ਜੇ ਤੇਰਾ ਚਿਹਰਾ ਲੰਗਾ ਨਾ ਹੁੰਦਾ ਤੇ ਸ਼ਾਇਦ ਇਹ ਦਿਨ ਨਾ ਜੀ ਸਰ ਹਮੇਸ਼ਾ ਇਲੈਕਸ਼ਨ ਜਦੋਂ ਚੱਲਦੀ ਨਹੀਂ ਕੋਈ ਵੀ ਲੈਕਚਰ ਦਾ ਜੀਭਾ ਹਲਕੇ ਦੀ ਫੋਕਸ टुडे ਆ ਕਿਉਂਕਿ ਵੀ 2 ਮਚੀ ਗਿਆ ਤੇਰੀ ਲੜਾਈ ਇਹ ਕਿਵੇਂ ਦਾ ਰੋਗਾਰੇ ਨਤੀਜੇ ਜੀ ਦੇ ਚੱਲਦੇ ਆਜ ਅਸੀਂ ਕਿਸੇ ਸੱਚੇ ਵਨ ਸਾਈਡਡ ਹੋ ਜਾਏਗਾ ਜੀ ਵੇਖੋ ਮੈਨੂੰ ਪੂਰੀ ਆਸ ਹੈ ਜੀ ਦੇਖੋ ਮਜੀਠੇ ਦਾ ਜਿਹੜਾ ਵੋਟਰ ਹੈ ਨਾ ਜੀ ਬੜਾ ਦੂਰ ਅੰਦੇਸ਼ ਵੋਟਰ ਬੜਾ ਸੂਝਵਾਨ ਤੇ ਸਿਆਣਾ ਵੋਟਰ ਔਰ ਮੈਂ ਇਹ ਗੱਲ ਕਿਉਂ ਮੈਂ ਆਪਣੇ ਨਜ਼ਰੀਏ ਤੋਂ ਕਹਿ ਸਕਦਾ ਬਿਕੋਜ਼ ਆਈ ਮੈਂ ਜਿਵੇਂ ਕਿਹਾ ਟੂਡੇ ਵੀ ਆ ਬਾਥ ਬੀਨ ਔਨ ਦੀ ਆਪੋਜ਼ਿਟ ਸਾਈਡਸ ਅਸੀਂ ਵੱਖ-ਵੱਖ ਪਾਸੇ ਬੈਠੇ ਰਹੇ ਅਮਰ ਮੈਂ ਇਹ ਗੱਲ ਕਿਉਂ ਕਹਿਣਾ ਕਾਂਗਰਸ ਨੇ ਇੱਕ ਸਮਾਂ ਸੀ ਘਰ ਘਰ ਨੌਕਰੀ ਦਾ ਅ ਕਰਜ਼ਾ ਮਾਫੀ ਦਾ ਅ ਬੜੇ ਇਹ ਜਿਹੇ ਵਾਅਦੇ ਕੀਤੇ ਮਗਰ ਉਸ ਵੇਲੇ ਵੀ ਦ ਵੋਟਰ ਉਹ ਮੇਰੇ ਨਾਲ ਖਲੋਤੇ ਰਹੇ ਆਮ ਆਦਮੀ ਪਾਰਟੀ ਨੇ ਤਾਂ ਉਹ ਤੋਂ ਵੀ ਗਾਂ ਸਟੈਪ ਲੰਘ ਔਰ ਚਾ ਲਾਲੀ ਜੀ ਸਾਲ ਕੋਈ ਸਨ ਉਹਨਾਂ ਨੇ ਤਾਂ ਜੋ ਪਾਰਟੀ ਦੀ ਪਾਲਿਸੀਆਂ ਸੀ ਉਹਨਾਂ ਨੂੰ ਇਮਾਨਦਾਰੀ ਨਾਲ ਲੋਕਾਂ ਤੱਕ ਲੈ ਕੇ ਜਾਣਾ ਹੁੰਦਾ ਸੀ ਔਰ ਲੈ ਕੇ ਗਏ ਮਗਰ ਮੈਂ ਤਨਵਾਤੀ ਆ ਉਹਨਾਂ ਦੇ ਆਪਦੇ ਵੋਟਰਾਂ ਦਾ ਮੈਨੂੰ ਤਾਂ ਅੰਦਰ ਦੇ ਦਿੱਤਾ ਸੀ ਜੀ ਫੜ ਗਈ ਮੈਂ ਤਾਂ ਕਦੇ ਇਲੈਕਸ਼ਨ ਲੜੀ ਆ ਮੇਰੀ ਵਾਈਫ ਜਿਹੜੀ ਤੇਰੇ ਨਿਆਣੇ ਸਾਹਮਣੇ ਸੀ ਉਹ ਹੁਣ ਹਲਕਾ ਵੀ ਸਾਹਮਣਾ ਪੈ ਗਿਆ ਸਾਡੇ ਵੱਡੇ ਪਰਿਵਾਰ ਦੀ ਜੁਮੇ ਵਾਲੀ ਤੇ ਸਿਰ ਪੈ ਗਈ ਮਗਰ ਮੈਂ ਉਹਨਾਂ ਦਾ ਫੇਰ ਤਨਵਾਦ ਕਰਦਾ ਕਿ ਜਿਨੇ ਕਦੇ 22 ਦੀ ਇਲੈਕਚਰ ਚ ਕੈਂਪੇਨ ਵੀ ਨਾ ਕੀਤਾ ਹੋਵੇ ਮਤਲਬ ਏਡੀ ਵੱਡੀ ਹਨੇਰੀ ਝੋਲ ਦੀ ਹੋਵੇ ਫਿਰ ਉਹਨਾਂ ਨੂੰ 26 ਜਹਾਜ਼ ਨਾਲ ਜਿਤਾਤਾ ਤੇ ਫਿਰ ਅਸੀਂ ਤਾਂ ਮੈਂ ਬਾਰ-ਬਾਰ ਕਹਿੰਨਾ ਲੋਕ ਕਹਿਣਗੇ ਤੂੰ ਬਾਰ-ਬਾਰ ਕਹਿਨਾ ਮਗਰ ਮੈਂ ਤਾਂ ਹਜ਼ਾਰ ਵਾਰ ਕਹਿਨਾ ਕਿ ਲਲੂ ਗਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਅਮਰੁੱਲ ਤੇ ਫਿਰਤੇ ਕੋਈ ਬਾਤ ਨਾ ਪੁੱਛਦਾ ਗੁਰਸਤਗੁਰ ਸੰਗ ਕੀਰੇ ਹਮਤਾ ਪਿਓਰ ਮੈਂ ਸਮਝਦਾ ਜਦੋਂ ਲੋਕਾਂ ਦੀਆਂ ਦੁਆਵਾਂ ਲੋਕਾਂ ਦਾ ਪਿਆਰ ਔਰ ਅੱਜ ਤਾਂ ਮੇਰੇ ਵੱਡੇ ਭਾਜੀ ਦਾ ਤੇ ਭੈਣਜੀ ਦਾ ਪਿਆਰ ਮਿਲ ਗਿਆ ਔਰ ਮੇਰੀ ਖੁਸ਼ਕਿਸਮਤੀ ਹੈ ਇਹ ਆਪਣੇ ਇਹਨਾਂ ਦੇ ਬਗਾਨੇ ਹੋਏ ਆ ਤੇ ਬਗਾਨੇ ਇਹਨਾਂ ਦੇ ਆਪਣੇ ਹੋਏ ਆ ਤੇ ਇਹ ਵੱਡੀ ਗੱਲ ਹੈ ਔਰ ਮੇਰੀ ਆਸ ਉਮੀਦ ਰੂਹੀ ਗੁਰੂ ਅਕੀਰਦਾਸ ਹੋਊਗੀ ਵੀ ਸੱਚੇ ਬਾਦਸ਼ਾਹ ਮੈਂ ਸੱਚੇ ਮਨੋ ਦਿਲੋ ਇਹਨਾਂ ਨਾਲ ਨਿਭ ਸਕਾ ਔਰ ਇਹਨਾਂ ਦੀ ਸੇਵਾ ਕਰ ਸਕਾ